ਅੱਜ ਅਸੀਂ ਭਾਰਤ ਵਿਕਾਸ ਪ੍ਰੀਸ਼ਦ ਦੇ ਵਿੱਚ ਮੌਜੂਦ ਹੈ। ਇਹ ਸਮਾਜ ਸੇਵੀ ਸੰਸਥਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਇਹਨਾਂ ਵੱਲੋਂ ਜਿਹੜੀ ਹੈਗੀ ਆ ਬੱਚਿਆਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਜਾ ਰਹੀਆਂ ਤੇ ਹੋਰ ਵੀ ਕਿੱਟਾਂ ਵੰਡੀਆਂ ਜਾ ਰਹੀਆਂ। ਅੱਜ ਸਾਡੇ ਨਾਲ ਚੀਫ ਗੈਸਟ ਮੌਜੂਦ ਨੇ। ਨਮਸਕਾਰ ਮੈਮ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਕਿ ਸਿਲਾਈ ਵਗੈਰਾ?
हमें यहाँ पे आके काफ़ी अच्छा लगा। काफ़ी अच्छा काम करवा रहे हैं ये। जो सिलाई वगैरह का काम है, काफ़ी अच्छा है। जिनको ज़रूरत है, उनके लिए काफ़ी अच्छा अपॉर्चुनिटीज़ है, उनको अ, सीखने को मिल रहा है। जो ब्यूटिशियन वगैरह का काम है, काफ़ी अच्छा काम है। जो सीख रहे हैं, उनके लिए तो काफ़ी अच्छी अपॉर्चुनिटीज़ हैं, तो अच्छा है उनके लिए।
ਅੱਜ ਬੱਚਿਆਂ ਨੂੰ ਕਿੰਨੇ ਸਿਲਾਈ ਮਸ਼ੀਨਾਂ ਤੇ ਕਿੱਟਾਂ ਵੰਡੀਆਂ ਜਾ ਰਹੀਆਂ?
जिन्होंने जिन्होंने अपना काम शुरू कर लिया है, जिन्होंने अपना घर पे काम करना या बाहर करना शुरू कर लिया, उनको सभी को सिलाई मशीन मशीन और ब्यूटी का काम सामान वगैरह दिया गया है। प्रोडक्ट्स वगैरह सब काफ़ी उनको दिए गए हैं।
ਜਿਹੜੀਆਂ ਮਸ਼ੀਨਾਂ ਜਾਂ ਕਿੱਟਾਂ ਬਿਲਕੁਲ ਫ੍ਰੀ ਆਫ ਕੋਸਟ ਦਿੱਤੀ ਜਾ ਰਹੀ ਹੈ?
हाँ जी, हाँ जी।
ਠੀਕ ਹੈ, ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ।
देखिए, जैसा कि आप सब जानते हैं, ये भारत विकास परिषद पैंतीस साल से इस काम में लिप्त है। तो हम हर साल बच्चों को, हर छः महीने का कोर्स होता है। इस टाइम मैं इसकी इंचार्ज हूँ, ब्यूटिशियन की भी और सिलाई सेंटर की भी। मैं हम हर छः महीने बाद हर बच्चे को जो सीख के जाता है, सिलाई मशीन और ब्यूटी किट देते हैं भी, जिससे बच्चा अपना काम शुरू कर सके। खाली सिखाने से नहीं, कम से कम बच्चे को सामान तो हो तो ही वो अपना काम शुरू करेगा।
ਦੇਖਦੇ ਹਾਂ ਜਿਹੜੀ
ये ग्रुप होता है जी, और उन बच्चों को, ब्यूटिशियन वालों को किट और मशीन दी जाती
ਜਿਹੜਾ ਹੈਗਾ ਰੈਗੂਲਰ ਇਸੇ ਹੀ ਤਰ੍ਹਾਂ ਚੱਲਦਾ ਰਹੇਗਾ ਸਿਲਸਿਲਾ?
है। हाँ जी, हम जब तक हैं, जब तक भगवान चाहेगा। बाकी हमारे परिषद के सारे मेंबर ही इसमें पूरा अपना जो करते हैं, सहयोग देते हैं। हर छः महीने बाद ये फंक्शन रखा जाता है। तो हम ये ऐसे रेगुलर हम चाहेंगे भी हर बच्चा, हर लड़की अपने पैरों पे खड़ी हो। और ये जो ब्यूटिशियन और ये बच्चों के लिए मस्ट है, लड़कियों के लिए खासकर।
ਬਿਲਕੁਲ।
हाँ जी, ये जरूर होना चाहिए। मैं ये नहीं कहती जैतो में ही, हर जगह होना चाहिए, हर जगह ये प्रयास किया जाना चाहिए। और यहाँ हर तबके के बच्चे हैं, हम कोई जात पात कुछ नहीं देखते, कुछ नहीं। हम जो बच्चा आ गया, हमने उसका एडमिशन ले लेना।
ਬਿਲਕੁਲ।
यहाँ कोई सिफारिश नहीं है, कोई कुछ नहीं है।
ਭਾਰਤੀ ਵਿਕਾਸ ਪ੍ਰੀਸ਼ਦ ਇੱਕ ਸਮਾਜ ਸੇਵੀ ਸੰਸਥਾ ਹੈ।
ਜੋ ਉੱਨੀ ਸੌ ਚੁਰਾਨਵੇਂ ਤੋਂ ਸੇਵਾ ਦੇ ਕੰਮ ਕਰ ਰਹੀ ਹੈ।
ਜੀ।
ਸਾਡਾ ਜੋ ਸਿਲਾਈ ਸੈਂਟਰ ਤੇ ਬਿਊਟੀਸ਼ਨ ਕੋਰਸ ਹੈ, ਇਹ ਲਗਭਗ ਪੱਚੀ ਸਾਲਾਂ ਤੋਂ ਇੱਥੇ ਕੰਟੀਨਿਊ ਚੱਲ ਰਿਹਾ ਹੈ ਔਰ ਛੇ- ਸਾਡਾ ਛੇ ਮਹੀਨੇ ਦਾ ਕੋਰਸ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਲੜਕੀਆਂ ਨੂੰ ਫ੍ਰੀ ਸਿਲਾਈ ਮਸ਼ੀਨ ਔਰ ਫ੍ਰੀ ਬਿਊਟੀਸ਼ਨ ਕਿੱਟ ਔਰ ਵਿਦ ਸਰਟੀਫਿਕੇਟ ਦਿੰਦੇ ਆ। ਸਾਡਾ ਮੇਨ ਮਕਸਦ ਇਹ ਹੈ ਵੀ ਲੜਕੀਆਂ ਆਪਣਾ ਕੰਮ ਕਾਰ ਸਿੱਖ ਕੇ ਆਪਣੇ ਪੈਰਾਂ ਤੇ ਖੜੀ ਹੋਣ ਤੇ ਸਮਾਜ ਦੀ ਸੇਵਾ ਦੇ ਵਿੱਚ ਲੱਗਣ। ਔਰ ਸਭ ਤੋਂ ਵੱਡੀ ਗੱਲ, ਸਾਡੇ ਸਮਾਜ ਸੇਵਾ ਦੇ ਕੰਮ ਹੋਰ ਜਿਵੇਂ ਸੰਸਕਾਰੀ ਕੰਮ ਹੈ, ਜੋ ਕੋਈ ਆਪਣਾ ਤੀਜ ਮੇਲਾ ਹੈ ਔਰ ਆਪਣੇ ਮਹਿੰਦੀ ਰੰਗੋਲੀ ਕੰਪੀਟੀਸ਼ਨ ਹੈ ਜਾਂ ਟੌਪਰ ਬੱਚਿਆਂ ਨੂੰ ਸਨਮਾਨਿਤ ਕਰਦੇ ਆ, ਉਹ ਵੀ ਸਾਡੀ ਸ਼੍ਰੰਖਲਾ ਦੇ ਵਿੱਚ ਆਉਂਦੇ ਆ। ਉਹ ਜੇ ਸਾਡੇ ਭੈਣਾਂ, ਜੋ ਸਾਡੇ ਬੱਚੇ ਹੈ, ਉਹ ਸਾਡਾ ਸਾਥ ਦੇਣ ਤਾਂ ਕਿ ਅਸੀਂ ਹੋਰ ਵਧੀਆ ਕੰਮ ਇਸ ਤਰੀਕੇ ਨਾਲ ਕਰ ਸਕੀਏ।
ਸੈਂਕੜੇ ਬੱਚੇ ਸਿੱਖ ਕੇ ਆਪਦੇ ਪੈਰਾਂ ਤੇ ਲੜਕੀਆਂ ਖੜੀਆਂ ਹੋ ਗਈਆਂ ਤੇ ਲੜਕੀਆਂ ਨੂੰ ਇਹ ਜਿਹੜਾ ਕੰਮ ਸਿਖਾਇਆ ਜਾਂਦਾ ਹੈ ਬਿਊਟੀ ਪਾਰਲਰ ਦਾ ਤੇ ਅ, ਸਿਲਾਈ ਦਾ, ਇਹਨਾਂ ਬੱਚੀਆਂ ਦਾ ਇੰਨਾ ਕੌਨਫੀਡੈਂਸ ਵਧਿਆ, ਇਹਨਾਂ ਨੇ ਆਪਣੇ ਮਹੱਲੇ ਦੇ ਵਿੱਚ ਜਾਂ ਆਪਦੇ ਗਲੀ ਮੁਹੱਲੇ 'ਚ, ਪੇਕੇ ਸਹੁਰੇ ਇੰਨਾ ਕੌਨਫੀਡੈਂਸ ਲੈ ਕੇ ਜਾਂਦੀਆਂ, ਇੱਕ ਸਿਖਲਾਈ ਲੈ ਕੇ ਜਾਂਦੀਆਂ ਕਿ ਆ ਬੰਦੇ ਜਿੰਨੀ ਕਮਾਈ ਕਈ ਔਰਤਾਂ ਕਰੀ ਜਾਂਦੀਆਂ, ਕਈ ਲੜਕੀਆਂ ਕਰੀ ਜਾਂਦੀਆਂ। ਭੋਜਨ ਬਣਾਉਣਾ ਸਿਖਾਉਂਦਾ ਹੈ। ਇਸ ਤਰ੍ਹਾਂ ਔਰਤ ਦੀ, ਲੜਕੀ ਦੀ ਬਹੁਤ ਕਦਰ ਵੱਧਦੀ ਹੈ ਸਾਡੀ ਸੁਸਾਇਟੀ 'ਚ।
ਬਿਲਕੁਲ।
ਬਹੁਤ ਚੰਗਾ ਲੱਗਦਾ ਹੈ ਕਿ ਜਦੋਂ ਬੱਚੀਆਂ ਆਪਦੇ ਪੈਰਾਂ ਤੇ ਖੜੀ ਹੋ ਕੇ ਕਮਾਈ ਕਰਦੀਆਂ ਹਨ।
ਇਹ ਜਿਹੜਾ ਸਿ- ਸਿਲਸਿਲਾ ਹੈ, ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗਾ?
ਹਾਂ, ਇਹ ਸਿਲਸਿਲਾ ਲਗਾਤਾਰ ਹੀ ਜਾਰੀ ਚੱਲ ਰਿਹਾ। ਸਾਡੇ ਬਹੁਤ ਸਹਿਯੋਗ ਰਹਿੰਦਾ ਸਾਨੂੰ ਮੰਡੀ ਵਾਸੀਆਂ ਦਾ, ਸਾਰੇ ਲੋਕਾਂ ਦਾ, ਇਹਨਾਂ ਬੱਚਿਆਂ ਦਾ ਸਹਿਯੋਗ ਰਹਿੰਦਾ ਤੇ ਹਮੇਸ਼ਾ ਹੀ ਚੱਲਦਾ ਹੀ ਰਹੇ।
ਹੋ ਗਿਆ ਅੱਜ ਤੁਸੀਂ ਜਿਹੜਾ ਕਿ ਬਿਊਟੀਸ਼ਨ ਦਾ ਕੋਰਸ ਪੂਰਾ ਕੀਤਾ ਹੈ?
ਮੈਂ ਇੱਥੇ ਛੇ ਮੰਥ ਕੰਪਲੀਟ ਕੀਤੇ ਬਿਊਟੀਸ਼ੀਅਨ ਦੇ ਵਿੱਚ। ਅਸੀਂ ਇਸ- ਇੱਥੇ ਕੋਰਸ ਸਿੱਖਿਆ ਗਾ, ਬਹੁਤ ਹੀ ਵਧੀਆ ਸਾਨੂੰ ਮੈਮ ਨੇ ਸਿਖਾਇਆ ਗਿਆ, ਬਿਲਕੁਲ ਹੀ ਥੋ ਬਹੁਤ ਹੀ ਲੋ ਕੋਸਟ ਦੇ ਵਿੱਚ ਸਿਖਾਇਆ ਗਿਆ ਤੇ ਸਾਨੂੰ ਬਿਊਟੀਸ਼ੀਅਨ ਦੀ ਕਿੱਟ ਵੀ ਦਿੱਤੀ ਗਈ ਆ। ਇਹ ਜੇਕਰ ਕਿਸੇ, I hope ਕਿ ਹੋਰ ਵੀ ਲੜਕੀਆਂ ਇੱਥੇ ਆ ਕੇ ਸਿੱਖਣ। ਬਹੁਤ ਹੀ ਵਧੀਆ ਸਿਖਾਇਆ ਜਾਂਦਾ ਹੈ, ਕੋਆਪਰੇਟ ਕੀਤਾ ਜਾਂਦਾ ਹੈ। ਮੈਮ ਵੀ ਬਹੁਤ ਵਧੀਆ ਕੋਆਪਰੇਟ ਕਰਦੇ ਨੇ, ਸਟੂਡੈਂਟਸ ਦੇ ਨਾਲ ਫਰੈਂਡਲੀ ਤੌਰ ਤੇ ਸਿਖਾਇਆ ਜਾਂਦਾ ਹੈ।
ਕਿ ਤੁਹਾਨੂੰ ਬਹੁਤ ਵਧੀਆ ਲੱਗਿਆ?
ਬਹੁਤ ਵਧੀਆ ਲੱਗਿਆ।
ਠੀਕ ਹੈ ਜੀ, ਆਓ ਆਪਾਂ ਹੋਰ ਵੀ ਗੱਲ ਕਰਦੇ ਹਾਂ। ਕੀ ਕਹਿਣਾ ਚਾਹੋਗੇ ਤੁਸੀਂ, ਕਾਹਦਾ ਕੋਰਸ ਕਰ ਰਹੇ ਹੋ?
ਅਸੀਂ ਸਿਲਾਈ ਦਾ ਕੋਰਸ ਕੀਤਾ ਸੀ ਜੀ। ਸਾਡੇ ਸਿਲਾਈ ਦੇ ਟੀਚਰ ਸੀਗੇ ਮੋਨਿਕਾ ਮੈਮ ਤੇ ਸਾਡੇ ਸੀਨੀਅਰ ਸੀਗੇ ਮੈਮ ਮਮਤਾ ਮੈਮ, ਤੇ ਸਾਨੂੰ ਬਹੁਤ ਵਧੀਆ ਸਿਖਾਉਂਦੇ ਸੀਗੇ। ਜੋ ਵੀ ਸਾਨੂੰ ਨਹੀਂ ਆਉਂਦਾ ਸੀ, ਉਹ ਸਾਨੂੰ ਵਾਰ-ਵਾਰ ਦੱਸਦੇ ਸੀਗੇ ਤੇ ਪੂਰੀ ਰਿਸਪੈਕਟ ਨਾਲ ਦਿੱਤੀ ਜਾਂਦੀ ਸੀਗੀ। ਇਹ ਨਹੀਂ ਵੀ ਦੂਜੇ ਸਟੂਡੈਂਟ ਆ, ਕੋਈ ਵਿਤਕਰਾ ਨਹੀਂ ਕੀਤਾ ਜਾਂਦਾ ਸੀਗਾ, ਸਾਰਿਆਂ ਨੂੰ ਇੱਕੋ ਬਰਾਬਰ ਸਮਝਿਆ ਜਾਂਦਾ ਸੀ।
ਅੱਜ ਜਿਹੜੀਆਂ ਸਿਲਾਈ ਮਸ਼ੀਨਾਂ ਵਗੈਰਾ ਦਿੱਤੀਆਂ ਗਈਆਂ, ਬਿਲਕੁਲ ਫ੍ਰੀ ਦਿੱਤੀਆਂ ਗਈਆਂ?
ਹਾਂਜੀ, ਸਿਲਾਈ ਮਸ਼ੀਨ ਬਿਲਕੁਲ ਫ੍ਰੀ ਦਿੱਤੀ ਗਈ ਆ। ਸਿਰਫ ਸਾਡੇ ਤੋਂ ਫੀਸ ਭਰਾਈ ਜਾਂਦੀ ਸੀਗੀ ਸੈਂਟਰ ਦੀ, ਕੋਈ ਜ਼ਿਆਦਾ ਫੀਸ ਨਹੀਂ ਸੀ। ਜੇ ਆਪਾਂ ਬਾਹਰ ਜਾ ਕੇ ਸਿੱਖਦੇ ਹਾਂ ਤਾਂ ਪੰਜ ਪੰਜ ਹਜ਼ਾਰ ਰੁਪਏ ਭਰਨਾ ਪੈਂਦਾ, ਪਰ ਇਹ ਅਸੀਂ ਇਸ ਸੰਸਥਾ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਉਹ ਮੌਕਾ ਦਿੱਤਾ ਵੀ ਤੁਸੀਂ ਆਓ, ਅੱਗੇ ਵਧੋ ਤੇ ਕੰਮ ਸਿੱਖੋ, ਆਪਦੇ ਪੈਰਾਂ ਤੇ ਖੜ੍ਹੇ ਹੋ।
Thank you. ਕੀ ਕਹਿਣਾ ਚਾਹੋਗੇ ਜੀ, ਕਾਹਦਾ ਕੋਰਸ ਕਰ ਰਹੇ ਹੋ?
ਅ, ਮੈਂ ਸਟਿਚਿੰਗ ਦਾ ਕੋਰਸ ਕੀਤਾ ਸਰ, ਬਹੁਤ ਹੀ ਜ਼ਿਆਦਾ ਵਧੀਆ। ਮੈਂਬਰ ਵੀ ਬਹੁਤ ਕੋਆਪਰੇਟਿਵ ਨੇ, ਜਿਹੜੇ ਸਾਡੇ ਟੀਚਰ ਮੋਨਿਕਾ ਮੈਮ, ਉਹ ਵੀ ਬਹੁਤ ਕੋਆਪਰੇਟਿਵ ਨੇ। ਸਾਨੂੰ ਹਰ ਗੱਲ 'ਚ ਜਿਹੜੀ ਨਹੀਂ ਵੀ ਗੱਲ ਸਾਨੂੰ ਪਤਾ ਲੱਗਦੀ, ਅਸੀਂ ਵਾਰ-ਵਾਰ ਪੁੱਛਦੇ ਸੀਗੇ, ਉਹ ਸਾਨੂੰ ਵਾਰ-ਵਾਰ ਸਮਝਾਉਂਦੇ ਸੀਗੇ। ਤੇ ਸਾਨੂੰ ਸਿਲਾਈ ਮਸ਼ੀਨ ਦਿੱਤੀ ਗਈ ਹੈ ਜੀ, ਉਹ ਜੋ ਕਿ ਬਿਲਕੁਲ ਫ੍ਰੀ ਦਿੱਤੀ ਗਈ ਹੈ ਤੇ ਨੋਮੀਨਲ ਚਾਰਜਸ ਫੀਸ ਦੇ ਸੀਗੇ।